ਜੀ ਸੱਜਣੋ,
ਪਹਿਲਾਂ ਮੈਂ 28,000 ਰੁਪਇਆ ਮੰਗਿਆ ਸੀ, ਉੱਥੇ ਰਾਜੂ ਹੁਣਾਂ ਨੇ 20,000 ਤੱਕ ਲਾਇਆ, ਮੈਂ 23 ਦੇ ਉੱਤੇ ਛੱਡਦਾ ਸੀਗਾ।
ਕੁਆਲਿਟੀ ਦੇ ਪੁੱਛਦੇ ਆਂ ਵੀਰ।
ਤੇ ਉਹ ਲੈਣ ਵਾਲਾ ਕਹਿੰਦਾ ਮੈਂ ਨਹੀਂ ਲਾਉਣੇ ਪੈਸੇ ਹੋਰ। ਕੋਈ ਗੱਲ ਨਹੀਂ, ਮਰਜ਼ੀ ਅਗਲੇ ਦੀ ਨਾ, ਜਿਹਨੂੰ ਪੁੱਗਦਾ ਲੈਣੀ ਚੀਜ਼। ਓਕੇ, ਤੁਹਾਨੂੰ ਜੋ ਤੁਹਾਡਾ ਲੱਗਦਾ ਤੁਸੀਂ ਦੱਸ ਸਕਦੇ ਆ।
ਬੱਚੇ ਬਹੁਤ ਵਧੀਆ। ਹਾਂਜੀ ਵੀਰੇ, ਕੀ ਹਾਲ ਆ ਭਰਾ?
ਵਧੀਆ ਵਧੀਆ ਭਰਾ।
ਹਾਂਜੀ ਵੀਰੇ, ਕੀ ਡਿਟੇਲ ਹੈ ਵੀਰੇ? ਨਗ ਬਹੁਤ ਸੋਹਣੇ ਬਰਬਰੀ ਤੁਹਾਡੇ ਕੋਲੇ।
ਇਹ ਭਰਾ ਚਾਰ ਚਾਰ ਦੰਦ ਹੋ ਗਈਆਂ।
ਪੱਠਾਂ ਹੀ ਦੋਨੇ ਚਾਰ?
ਪੱਠਾਂ ਦੋਨੇ ਚਾਰ ਚਾਰ ਦੰਦ ਹੋ ਗਈਆਂ।
ਚਾਰ ਦੰਦ ਹੋ ਚੱਲੀਆਂ।
ਸਾਡਾ ਜਲੰਧਰ ਜ਼ਿਲ੍ਹਾ ਆ।
ਠੀਕ ਹੈ ਜੀ।
ਸਾਡੀ ਸਾਈਡ ਤੇ ਨਾ ਬਰਬਰੀ ਬੱਕਰੀ ਬਹੁਤ ਘੱਟ ਆ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਹੈ ਹੀ ਨਹੀਂ ਗੀ।
ਨਹੀਂ, ਹਾਂਜੀ।
ਇਸ ਕਰਕੇ ਬੱਕਰੀਆਂ ਕ੍ਰਾਸ ਕਰਾਉਣ ਤੋਂ ਥੋੜਾ ਲੇਟ ਹੋ ਗਈਆਂ।
ਠੀਕ ਹੈ ਵੀਰੇ।
ਹੁਣ ਅਸੀਂ ਇਸ ਪਿੰਡ ਦੇ ਵਿੱਚੋਂ ਹੀ ਬੱਕਰਾ ਲਿਜਾ ਕੇ 1.5 ਮਹੀਨਾ ਪਹਿਲਾਂ, ਤੇ ਫਿਰ ਜਾ ਕੇ ਇਹ ਕ੍ਰਾਸ, ਆਹ ਪੱਠ ਕ੍ਰਾਸ ਹੋ ਗਈ 40 ਦਿਨ ਦੀ।
ਠੀਕ ਹੈ ਵੀਰੇ। ਠੀਕ ਹੈ।
ਆਹ ਅਜੇ 10 ਤਰੀਕ ਦੀ ਆ ਇਸ ਦੀ।
ਅੱਛਾ, ਮਤਲਬ ਚਾਰ ਦੰਦ ਪਹਿਲੀ ਵਾਰੀ ਕ੍ਰਾਸ ਹੋਈਆਂ ਹੁਣ?
ਪਹਿਲੀ ਵਾਰੀ ਹੋਈ, ਕਿਉਂਕਿ ਸਾਡੇ ਹੈ ਨਹੀਂ ਸੀ।
ਅੱਛਾ,
ਕਿਉਂਕਿ ਗਲਤ ਕੰਮ ਕਰਾਂਗੇ, ਬਰਬਰੀ ਬੀਟਲ ਕੋਲ ਜਾਵਾਂਗੇ ਕ੍ਰਾਸ।
ਕਿੰਨੇ ਕਿੰਨੇ ਟਾਈਮ ਦੀਆਂ ਗੱਭਣਾਂ ਬੱਕਰੀਆਂ?
ਇਹ ਹੋ ਗਈ 40 ਦਿਨ ਦੀ, ਇਹ ਹਜੇ 5-6 ਦਿਨ ਹੀ ਹੋਏ ਕ੍ਰਾਸ ਹੋਈ।
ਠੀਕ ਹੈ, ਮਾੜਾ ਇੱਧਰ ਸਾਈਡ ਕਰਕੇ ਦਿਖਾਇਓ।
ਹਾਂਜੀ।
ਦੇਖੋ ਵੀਰੇ, ਕੰਨਾਂ ਦੀ ਕੁਆਲਿਟੀ ਬਹੁਤ ਸੋਹਣੀ ਹੈ ਬੱਚਿਆਂ ਦੀ।
ਹਾਂਜੀ।
ਕੋਈ ਸ਼ੱਕ ਨਹੀਂ ਜੀ, ਬਰਬਰੀ ਬਹੁਤ ਟੌਪ ਦੀ ਕੁਆਲਿਟੀ 'ਚ ਆ। ਬਾਕੀ ਸਾਰੀ ਮੰਡੀ 'ਚ ਮੇਰੇ ਖਿਆਲ ਨਾਲ ਇਸ ਤਰ੍ਹਾਂ ਦੇ ਨਗ ਨਹੀਂ ਹੈਗੇ, ਬਹੁਤ ਸੋਹਣਾ ਬੱਚੇ ਆ। ਕੀ ਡਿਮਾਂਡ ਕਰਦੇ ਵੀਰੇ?
ਡਿਮਾਂਡ ਭਾਜੀ ਇਹਦਾ 23,000 ਜੋੜੀ ਦਾ ਆ ਜੀ।
23,000 ਮੰਗਦੇ ਨੇ ਸੱਜਣ।
ਜੋੜੀ ਦਾ।
ਕੁਆਲਿਟੀ ਬਹੁਤ। ਕਿੰਨੇ ਕਿੰਨੇ ਟਾਈਮ ਦਾ ਗੱਭਣਾਂ ਵੀਰੇ? 40-40 ਦਿਨਾਂ ਦੀ?
ਨਹੀਂ, ਆਹ 40 ਦਿਨ ਦੀ ਆ, ਆਹ ਹਜੇ 6 ਦਿਨ ਹੀ ਹੋਏ ਹਜੇ ਇਹਨੂੰ।
6 ਦਿਨ ਹੋਏ ਆ।
ਹਾਂਜੀ, ਆਹ ਵਾਈਟ ਵਾਲੀ ਜਿਹੜੀ 6 ਦਿਨ ਹੋਏ, ਇਹ 40 ਦਿਨ ਦੀ ਹੋ ਗਈ ਹੈ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਓਕੇ ਵੀਰੇ, ਧੰਨਵਾਦ।